ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਕੀ। ਮੈਂ ਪਾਸਟਰ ਹਰਪ੍ਰੀਤ ਲੁਧਿਆਣਾ ਤੋਂ। ਮੈਂ ਧੰਨਵਾਦ ਕਰਦੀ ਹਾਂ ਪਰਮੇਸ਼ਰ ਦਾ ਅੱਜ ਦੇ ਸੁੰਦਰ ਸਮੇਂ ਦੇ ਲਈ ਕਿ ਪਰਮੇਸ਼ਰ ਨੇ ਅੱਜ ਦੇ ਸੁੰਦਰ ਸਮੇਂ ਦੇ ਲਈ ਆਪਾਂ ਨੂੰ ਜ਼ਿੰਦਾ ਰੱਖਿਆ। ਮੇਰਾ ਵਿਸ਼ਵਾਸ ਹੈ ਕਿ ਤੁਸੀਂ ਵੀ ਸਾਰੇ ਸਹੀ ਸਲਾਮਤ ਹੋ। ਆਓ ਆਪਾਂ ਪਰਮੇਸ਼ਰ ਦੇ ਵਚਨ ਨੂੰ ਪੜਾਂਗੇ। ਪਰਮੇਸ਼ਰ ਦੀ ਪਵਿੱਤਰ ਬਾਈਬਲ ਦੇ ਵਿੱਚੋਂ ਜੋ ਪਰਮੇਸ਼ਰ ਦੇ ਵਚਨਾਂ ਨੂੰ ਲਿਖਿਆ ਹੋਇਆ ਆ, ਯੂਹੰਨਾ 15 ਦੀ 1 ਆਇਤ ਦੇ ਵਿੱਚ ਲਿਖਿਆ ਕਿ ਮੈਂ ਅੰਗੂਰ ਦੀ ਬੇਲ ਹਾਂ, ਤੁਸੀਂ ਮੇਰੀਆਂ ਟਾਹਣੀਆਂ ਹੋ। ਹਾਲੇਲੂਇਆ। ਪਰਮੇਸ਼ਰ ਦੇ ਵਚਨ ਨੂੰ ਪੜਾਂਗੇ। ਯੂਹੰਨਾ 15 ਦੀ 1 ਆਇਤ ਦੇ ਵਿੱਚ ਜੋ ਲਿਖਿਆ ਆ ਕਿ ਮੈਂ ਸੱਚੀ ਅੰਗੂਰ ਦੀ ਬੇਲ ਹਾਂ ਅਤੇ ਮੇਰਾ ਪਿਤਾ ਕੀ ਹੈ? ਬਾਗਬਾਨ ਹੈ। ਸੱਚਮੁੱਚ ਆਪਾਂ ਕੀ ਆ? ਪਰਮੇਸ਼ਰ ਦੀਆਂ ਟਹਿਣੀਆਂ ਆ। ਪਰਮੇਸ਼ਰ ਕੀ ਆਪਣੀ ਬੇਲ ਹੈ, ਅੰਗੂਰ ਦੀ ਬੇਲ ਹੈ। ਹਾਲੇਲੂਇਆ। ਉਸ ਦੇ ਵਚਨ ਦੇ ਵਿੱਚ ਲਿਖਿਆ ਯੂਹੰਨਾ 2 ਦੇ ਵਿੱਚ ਕਿ ਹਰੇਕ ਟਹਿਣੀ ਜਿਹੜੇ ਮੇਰੇ ਵਿੱਚ ਹੈ ਅਤੇ ਫਲ ਨਹੀਂ ਦਿੰਦੀ, ਉਹ ਉਸ ਨੂੰ ਲਾਹ ਸੁੱਟਦਾ ਹੈ ਅਤੇ ਹਰੇਕ ਜੋ ਫਲ ਦਿੰਦੀ ਹੈ, ਉਹ ਉਸ ਨੂੰ ਛਾਂਗਦਾ ਹੈ ਤਾਂ ਜੋ ਉਹ ਹੋਰ ਵੀ ਫਲ ਦੇਵੇ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਕੀ ਕਹਿੰਦਾ ਹੈ ਕਿ ਹਰੇਕ ਟਹਿਣੀ ਜਿਹੜੇ ਮੇਰੇ ਵਿੱਚ ਹੈ, ਉਹ ਕੀ ਹੈ? ਫਲਾਂ ਨੂੰ ਲੈ ਕੇ ਆਉਂਦੀ ਆ ਅਤੇ ਉਹ ਉਸ ਨੂੰ ਕੀ ਆ? ਲਾਹ ਸੁੱਟਦਾ ਹੈ ਅਤੇ ਛਾਂਗਦਾ ਹੈ ਤਾਂ ਕਿ ਉਹ ਅੱਗੇ ਨੂੰ ਹੋਰ ਫਲਾਂ ਨੂੰ ਲੈ ਕੇ ਆਏ। ਹਾਲੇਲੂਇਆ। ਜਿਸ ਤਰ੍ਹਾਂ ਆਪਾਂ ਵੀ ਆਪਣੇ ਘਰ ਦੇ ਵਿੱਚ ਕੋਈ ਵੀ ਬੇਲ ਹੋਵੇ ਜਾਂ ਕੋਈ ਬੂਟਾ ਹੋਵੇ, ਆਪਾਂ ਉਸ ਨੂੰ ਕੀ ਆ? ਮੌਸਮ ਦੇ ਅਨੁਸਾਰ ਛਾਂਗਦੇ ਆ ਕਿ ਨਵੇਂ ਸਿਰੇ ਤੋਂ ਉਹ ਫਲਾਂ ਨੂੰ ਲੈ ਕੇ ਆਏ। ਇਸੇ ਤਰ੍ਹਾਂ ਕੀ ਆ? ਆਪਣਾ ਪਰਮੇਸ਼ਰ ਵੀ ਆਪਾਂ ਨੂੰ ਕੀ ਆ? ਛਾਂਗਦਾ ਆ, ਆਪਾਂ ਨੂੰ ਮੁਸ਼ਕਲਾਂ ਦੇ ਵਿੱਚ ਦੀ ਲੰਘਾਉਂਦਾ ਆ ਪਰਮੇਸ਼ਰ, ਸਮਿਆਂ ਦੇ ਵਿੱਚ ਦੀ, ਕਿ ਆਪਾਂ ਨੂੰ ਪਤਾ ਲੱਗੇ। ਆਪਾਂ ਨੂੰ ਕੀ ਕਰਦਾ ਆ? ਮਜ਼ਬੂਤ ਕਰਦਾ ਆ ਪਰਮੇਸ਼ਰ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਕੀ ਆਪਣੀ ਅੰਗੂਰ ਦੀ ਬੇਲ ਆ, ਆਪਾਂ ਟਾਹਣੀਆਂ ਆ। ਜੋ ਵੀ ਪਰਮੇਸ਼ਰ ਨੇ ਆਪਾਂ ਨੂੰ ਕਾਲਿੰਗ ਦਿੱਤੀ ਆ, ਪਰਮੇਸ਼ਰ ਦੀ ਕਾਲਿੰਗ ਦੇ ਵਿੱਚ ਰਹਿੰਦੇ ਆ, ਸੁਸਮਾਚਾਰ ਸੁਣਾਉਣ ਦੀ, ਪ੍ਰਚਾਰ ਸੁਣਾਉਣ ਦੀ, ਗਵਾਹੀਆਂ ਸੁਣਾਉਣ ਦੀ। ਹਾਲੇਲੂਇਆ। ਤਾਂ ਉਹ ਕੀ ਇੱਕ ਕਾਲਿੰਗ ਆ, ਉਹ ਕੀ ਆਪਾਂ ਪਰਮੇਸ਼ਰ ਦੀਆਂ ਟਹਿਣੀਆਂ ਆ, ਫਲ ਆ ਆਪਾਂ ਜੋ ਫਲਾਂ ਨੂੰ ਲੈ ਕੇ ਆਉਂਦੇ ਆ। ਹਾਲੇਲੂਇਆ। ਆਪਾਂ ਪਰਮੇਸ਼ਰ ਦੀ ਟੈਸਟਮਨੀ ਨੂੰ ਸੁਣਾਉਂਦੇ ਆ ਜੋ ਆਪਣੀ ਲਾਈਫ ਦੇ ਵਿੱਚ ਹੁੰਦੀ ਆ, ਤਾਂ ਉਹ ਕੀ ਹੋ ਜਾਂਦੇ ਆ? ਫਲ ਹੁੰਦੇ ਆ ਆਪਣੇ ਵਿੱਚ, ਜੋ ਆਪਾਂ ਪਰਮੇਸ਼ਰ ਦੇ ਫਲਾਂ ਨੂੰ ਕੀ ਆ? ਲੈ ਕੇ ਆਉਂਦੇ ਆ। ਇਸ ਕਰਕੇ ਜੋ ਵੀ ਪਰਮੇਸ਼ਰ ਦੇ ਵਿੱਚ ਬਣਿਆ ਰਹਿੰਦਾ ਆ, ਉਹ ਕੀ ਆ? ਫਲਾਂ ਨੂੰ ਲੈ ਕੇ ਆਉਂਦਾ ਆ। ਤਾਂ ਅੱਗੇ ਵਚਨ ਦੇ ਵਿੱਚ ਲਿਖਿਆ, ਤੁਸੀਂ ਤਾਂ ਉਸ ਵਚਨ ਕਰਕੇ ਜੋ ਮੈਂ ਤੁਹਾਨੂੰ ਕਿਹਾ ਹੈ ਸਾਫ਼ ਹੋ ਚੁੱਕੇ ਹੋ। ਹਾਲੇਲੂਇਆ। ਤੁਸੀਂ ਮੇਰੇ ਵਿੱਚ ਰਹੋ ਅਤੇ ਮੈਂ ਤੁਹਾਡੇ ਵਿੱਚ ਰਵਾਂਗਾ। ਜਿਸ ਪ੍ਰਕਾਰ ਟਹਿਣੀ ਜੇ ਉਹ ਅੰਗੂਰ ਦੀ ਬੇਲ ਵਿੱਚ ਨਾ ਰਹੇ, ਆਪਣੇ ਆਪ ਫਲ ਨਹੀਂ ਦੇ ਸਕਦੀ। ਹਾਲੇਲੂਇਆ। ਇਸੇ ਪ੍ਰਕਾਰ ਤੁਸੀਂ ਵੀ ਜੋ ਮੇਰੇ ਵਿੱਚ ਨਾ ਰਹੋ, ਫਲ ਨਹੀਂ ਦੇ ਸਕਦੇ। ਪਰਮੇਸ਼ਰ ਦੇ ਵਚਨ 'ਚ ਲਿਖਿਆ ਕਿ ਜੇ ਤੁਸੀਂ ਮੇਰੇ ਵਿੱਚ ਨਹੀਂ ਬਣੇ ਰਹਿੰਦੇ ਤਾਂ ਤੁਸੀਂ ਕੀ ਆ? ਫਲਾਂ ਨੂੰ ਨਹੀਂ ਲੈ ਕੇ ਆਉਂਦੇ।
ਅਗਰ ਇੱਕ ਆਪਾਂ ਟਾਹਣੀ ਨੂੰ, ਮੰਨ ਲਓ ਅੰਗੂਰ ਦੀ ਬੇਲ ਆ, ਉਹ ਟਾਹਣੀ ਨੂੰ ਆਪਾਂ ਤੋੜ ਦਈਏ, ਕੱਟ ਦਈਏ, ਉਹਨੂੰ ਫਲ ਨਹੀਂ ਲੱਗੇਗਾ। ਅਗਰ ਉਹ ਜੁੜੀ ਰਹੂਗੀ ਤਾਂ ਉਹ ਫਲ ਦਊਗੀ। ਹਾਲੇਲੂਇਆ। ਇਸੇ ਤਰ੍ਹਾਂ ਅਗਰ ਆਪਾਂ ਪਰਮੇਸ਼ਰ ਦੇ ਵਿੱਚ ਬਣੇ ਰਹਿੰਦੇ ਹਾਂ, ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਬਣੇ ਰਹਿੰਦੇ ਹਾਂ, ਪਰਮੇਸ਼ਰ ਦੇ ਨਾਲ ਜੁੜੇ ਰਹਿੰਦੇ ਹਾਂ, ਪਰਮੇਸ਼ਰ ਦੇ ਨਾਲ ਇੱਕ ਰਿਸ਼ਤੇ ਨੂੰ ਰੱਖਦੇ ਹਾਂ, ਤਾਂ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਹੋਇਆ ਸਾਫ਼ ਕਿ ਅਗਰ ਤੁਸੀਂ ਮੇਰੇ ਵਿੱਚ ਬਣੇ ਰਹਿੰਦੇ ਹੋ ਤਾਂ ਤੁਸੀਂ ਕੀ ਹੋ, ਫਲਾਂ ਨੂੰ ਲੈ ਕੇ ਆਉਂਦੇ ਹੋ। ਇਸੇ ਤਰ੍ਹਾਂ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਯੂਹੰਨਾ 15 ਦੀ 7 ਆਇਤ ਵਿੱਚ, ਜੇ ਤੁਸੀਂ ਮੇਰੇ ਵਿੱਚ ਰਹੋ ਅਤੇ ਮੇਰੀਆਂ ਗੱਲਾਂ ਤੁਹਾਡੇ ਵਿੱਚ ਰਹਿਣ, ਤਾਂ ਜੋ ਚਾਹੋ ਮੰਗੋ ਅਤੇ ਉਹ ਤੁਹਾਡੇ ਲਈ ਹੋ ਜਾਵੇਗਾ। ਹਾਲੇਲੂਇਆ। ਪਰਮੇਸ਼ਰ ਦੇ ਵਚਨ 'ਚ ਕੀ ਲਿਖਿਆ? ਕਹਿੰਦਾ ਜੇ ਤੁਸੀਂ ਮੇਰੇ ਵਿੱਚ ਰਹੋ, ਮੇਰੀਆਂ ਗੱਲਾਂ ਤੁਹਾਡੇ ਵਿੱਚ ਰਹਿਣਗੀਆਂ। ਹਾਲੇਲੂਇਆ। ਜੋ ਕੁਝ ਵੀ ਤੁਸੀਂ ਮੰਗੋਗੇ ਮੇਰੇ ਨਾਮ ਦੇ ਵਿੱਚ, ਉਹ ਕੀ ਆ, ਤੁਹਾਨੂੰ ਮਿਲ ਜਾਵੇਗਾ। ਜਿਸ ਤਰ੍ਹਾਂ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ, मांगो तो तुम्हें दिया जाएगा। ਹਾਲੇਲੂਇਆ। ਮੰਗੋਗੇ ਤਾਂ ਤੁਹਾਨੂੰ ਮਿਲ ਜਾਵੇਗਾ, ਕਿਉਂਕਿ ਜੋ ਕੋਈ ਮੰਗਦਾ ਹੈ ਉਹ ਕੀ ਆ, ਪਾ ਲੈਂਦਾ ਆ। ਅਗਰ ਆਪਾਂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਕੁਝ ਵੀ ਮੰਗਦੇ ਆ ਤਾਂ ਆਪਾਂ ਨੂੰ ਕੀ ਆ, ਮਿਲਦਾ ਆ। ਇਸੇ ਤਰ੍ਹਾਂ ਆਪਾਂ ਪਰਮੇਸ਼ਰ ਦੀਆਂ ਕੀ ਆ, ਟਹਿਣੀਆਂ ਆ। ਪਰਮੇਸ਼ਰ ਆਪਣੀ ਕੀ ਆ, ਅੰਗੂਰ ਦੀ ਬੇਲ ਆ। ਆਪਾਂ ਉਹ ਫਲਾਂ ਨੂੰ ਲੈ ਕੇ ਆਉਣਾ ਆ ਜੋ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ। ਅੱਜ ਮੇਰਾ ਵਿਸ਼ਵਾਸ ਆ ਕਿ ਜੋ ਵੀ ਇਸ ਵਚਨ ਨੂੰ ਸੁਣ ਰਿਹਾ ਆ, ਉਹ ਪਰਮੇਸ਼ਰ ਦੀਆਂ ਕੀ ਨੇ, ਟਹਿਣੀਆਂ ਨੇ, ਔਰ ਉਹ ਫਲਾਂ ਨੂੰ ਕੀ ਨੇ, ਲੈ ਕੇ ਆਉਣਗੀਆਂ। ਜਿਸ ਤਰ੍ਹਾਂ ਇੱਕ ਪਰਮੇਸ਼ਰ ਦੇ ਭਜਨ ਵੀ ਆ, ਕਹਿੰਦਾ ਏ ਮਸੀਹ ਮੈਂ ਅੰਗੂਰ ਦਾ ਬੂਟਾ, ਤੁਸੀਂ ਹੋ ਮੇਰੀਆਂ ਟਾਹਣੀਆਂ। ਕਹਿੰਦਾ ਏ ਮਸੀਹ ਮੈਂ ਅੰਗੂਰ ਦਾ ਬੂਟਾ, ਤੁਸੀਂ ਹੋ ਮੇਰੀਆਂ ਟਾਹਣੀਆਂ। ਜਿਹੜੀਆਂ ਟਾਹਣੀਆਂ ਫਲ ਨਾ ਦੇਂਦੀਆਂ, ਜਿਹੜੀਆਂ ਟਾਹਣੀਆਂ ਫਲ ਨਾ ਦੇਂਦੀਆਂ, ਸੜ ਕੇ ਸਵਾਹ ਹੋ ਜਾਣੀਆਂ। ਕਹਿੰਦਾ ਏ ਮਸੀਹ ਮੈਂ ਅੰਗੂਰ ਦਾ ਬੂਟਾ, ਕਹਿੰਦਾ ਏ ਮਸੀਹ ਮੈਂ ਅੰਗੂਰ ਦਾ ਬੂਟਾ, ਤੁਸੀਂ ਹੋ ਮੇਰੀਆਂ ਟਾਹਣੀਆਂ। ਕਹਿੰਦਾ ਏ ਮਸੀਹ ਮੈਂ ਅੰਗੂਰ ਦਾ ਬੂਟਾ। ਸੱਚਮੁੱਚ ਪਰਮੇਸ਼ਰ ਕੀ ਆ, ਅੰਗੂਰ ਦੀ ਬੇਲ ਔਰ ਆਪਾਂ ਟਾਹਣੀਆਂ ਆ। ਇਸ ਕਰਕੇ ਪਰਮੇਸ਼ਰ ਦੇ ਵਿੱਚ ਬਣੇ ਰਹੋ ਔਰ ਫਲਾਂ ਨੂੰ ਲੈ ਕੇ ਆਓ, ਤਾਂ ਕਿ ਲੋਕ ਜਾਣਨ ਕਿ ਤੁਸੀਂ ਕੀ ਹੋ, ਪਰਮੇਸ਼ਰ ਦੀਆਂ ਟਾਹਣੀਆਂ ਹੋ, ਪਰਮੇਸ਼ਰ ਦੇ ਬੱਚੇ ਹੋ। ਹਾਲੇਲੂਇਆ। ਪਰ ਮੇਰਾ ਵਿਸ਼ਵਾਸ ਹੈ ਕਿ ਜੋ ਕੁਝ ਵੀ ਤੁਸੀਂ ਮੰਗੋਗੇ ਪਰਮੇਸ਼ਰ ਦੇ ਨਾਮ ਦੇ ਵਿੱਚ, ਉਹ ਤੁਹਾਨੂੰ ਮਿਲ ਚੁੱਕਿਆ ਆ। ਇਸ ਕਰਕੇ ਜੋ ਵੀ ਅੱਜ ਦੇ ਇਸ ਵਚਨ ਨੂੰ ਸੁਣੇ, ਉਹ ਆਸ਼ੀਸ਼ ਹੋਏ, ਬਲੈਸ ਹੋਏ ਯੀਸ਼ੂ ਦੇ ਨਾਮ ਦੇ ਵਿੱਚ, ਔਰ ਉਹ ਫਲਾਂ ਨੂੰ ਲੈ ਕੇ ਆਏ। ਸਾਰਿਆਂ ਨੂੰ ਜੈ ਮਸੀਹ ਕੀ, God bless you.